ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਘੋੜਿਆਂ ਵਾਲੇ ਮਿੱਤਰੋ, ਖਿੱਚ ਲਓ ਤਿਆਰੀਆਂ। ਘੋੜਿਆਂ ਦੇ ਸ਼ੌਕੀਨਾਂ ਵਾਸਤੇ ਬਹੁਤ ਖੁਸ਼ਖਬਰੀ ਆ। ਆਪਣੇ ਪੰਜਾਬ ਦੇ ਵਿੱਚ ਸਭ ਤੋਂ ਜਿਹੜੀ ਇਸ ਸੀਜ਼ਨ ਦੀ ਪਹਿਲੀ ਮੰਡੀ ਲੱਗਦੀ ਹੁੰਦੀ ਆ ਭਾਦੋਂ ਦੇ ਬਿਲਕੁਲ ਲਾਸਟ ਦੇ ਵਿੱਚ। ਇਸ ਮੰਡੀ ਦੀਆਂ ਬਾਈ ਪੱਕੀਆਂ ਡੇਟਾਂ ਨੇ ਹਰ ਸਾਲ। ਇਹ ਬਹੁਤ ਲੰਮੇ ਸਮੇਂ ਤੋਂ ਮੰਡੀ ਲੱਗਦੀ ਆ ਰਹੀ ਆ। ਇਹ ਆਪਣੇ ਤੋਂ ਪਹਿਲਾਂ ਲੱਗਦੀ ਹੁੰਦੀ ਸੀ ਜਗਰਾਵਾਂ, ਜਗਰਾਵਾਂ ਤੋਂ ਬਾਅਦ ਲੱਗਦੀ ਹੁੰਦੀ ਸੀ ਨਾਭਾ। ਪਰ ਜਗਰਾਵਾਂ ਵਾਲੇ ਭਰਾਵਾਂ ਨੇ ਡੇਟਾਂ ਨੇ ਜਿਹੜੀਆਂ ਉਹ ਚੇਂਜ ਕਰਤੀਆਂ। ਉਹ ਮੈਨੂੰ ਲੱਗਦਾ ਮਾਨ ਬਾਈ ਪੰਦਰਾਂ ਤਰੀਕ ਤੋਂ ਸ਼ੁਰੂ ਹੋਣੀ ਆ ਉਹ, ਹਨਾ? ਸਾਰੇ ਭਰਾ ਨੋਟ ਕਰ ਲਿਓ ਬਾਈ। ਅੱਜ ਕਈ ਸੱਜਣ ਮਿੱਤਰ ਆਏ ਹੋਏ ਸੀ ਸਫਾਈ ਕਰਨ ਆਪੋ ਆਪਣੀ ਜਗ੍ਹਾ ਦੀ। ਜਿਹਨੇ ਕਿਸੇ ਮਿੱਤਰ ਨੇ ਘੋੜੇ ਲਾਉਣੇ ਆਪਦੇ ਜਾਂ ਘੋੜੀਆਂ ਲੈ ਕੇ ਆਉਣੀਆਂ ਨੇ ਇੱਥੇ, ਆਪੋ ਆਪਣੀ ਜਗ੍ਹਾ ਦੀ ਸਫਾਈ ਕਰ ਜੋ ਵੀ। ਇੱਥੇ ਬਿਜਲੀ ਪਾਣੀ ਦਾ ਪ੍ਰਬੰਧ ਪੂਰਾ ਹੁੰਦਾ। ਬਾਕੀ ਇਹ ਸ਼ੈੱਡ ਵਗੈਰਾ ਬਹੁਤ ਸੋਹਣੇ ਬਣੇ ਹੋਏ ਆ ਬਾਈ ਘੋੜੀਆਂ ਖੜਾਉਣ ਨੂੰ। ਕਈ ਵੀਰ ਨਾ ਇੱਕ ਅੱਧੀ ਘੋੜੀ ਲੈ ਕੇ ਆਉਂਦੇ ਹੁੰਦੇ ਵੀ ਅਸੀਂ ਨੇ ਵੇਚਣ ਵਾਸਤੇ ਲੈ ਕੇ ਜਾਣਾ, ਸਾਨੂੰ ਉੱਥੇ ਟੈਂਟ ਲਵਾਉਣਾ ਪਊਗਾ ਜਾਂ ਵੀ ਤੰਬੂ ਦਾ ਖਰਚਾ ਪੈ ਜੂ ਸਾਨੂੰ। ਇੱਕ ਦੋ ਘੋੜੀ ਦਾ ਬਈ ਆ ਖੁੱਲ੍ਹੀਆਂ ਇੱਥੇ ਬਣੀਆਂ ਹੋਈਆਂ ਨੇ, ਸ਼ੈੱਡ ਉੱਪਰ ਬਣੇ ਹੋਏ ਨੇ, ਲੈ ਕੇ ਜ਼ਰੂਰ ਪਹੁੰਚਿਓ ਬਾਈ, ਮੇਲੇ ਦੀ ਰੌਣਕ ਵਧਾਇਓ। ਜਿੰਨੇ ਵੀ ਘੋੜਿਆਂ ਵਾਲੇ ਸੱਜਣ ਨੇ ਆਪਣੇ ਨਾਭਾ ਏਰੀਆ, ਪਟਿਆਲਾ ਏਰੀਆ, ਲੁਧਿਆਣੇ ਦੇ ਨੇੜੇ ਤੇੜੇ ਦੇ ਬਹੁਤ ਚੰਗੇ ਚੰਗੇ ਘੋੜੇ ਆਉਂਦੇ ਨੇ ਬਾਈ। ਕਈ ਵਾਰ ਤਾਂ ਮਤਲਬ ਮੁਕਤਸਰ ਤੋਂ ਵੀ ਬਹੁਤ ਚੰਗੇ ਚੰਗੇ ਘੋੜੇ ਆਪਣੇ ਇਸ ਮੇਲੇ ਦੇ ਉੱਪਰ ਆਉਂਦੇ ਆ। ਸੋ ਜਿੰਨੇ ਵੀ ਬਾਈ ਘੋੜਿਆਂ ਦੇ ਸ਼ੌਕੀਨ ਆ, ਡੇਟਾਂ ਨੋਟ ਕਰ ਲਓ। ਆਪਣੇ ਪੰਜਾਬ ਦਾ ਕੀ ਇੰਡੀਆ ਦਾ ਪਹਿਲਾ ਘੋੜਿਆਂ ਵਾਲਾ ਮੇਲਾ ਲੱਗਦਾ ਹੁੰਦਾ ਇਹ ਡੇਟਾਂ ਦੇ ਹਿਸਾਬ ਨਾਲ। ਸੋ ਸ਼ੁਰੂ ਹੋਣ ਜਾ ਰਿਹਾ ਜੀ, ਅੱਠ ਤੋਂ ਪੂਰਾ ਹਜੂਮ ਜੁੜ ਜਾਂਦਾ। ਦਸ ਤੇ ਜਿਹੜੀਆਂ ਗਿਆਰਾਂ ਤਰੀਕਾਂ ਨੇ ਉਸ ਦਿਨ ਪੂਰਾ ਮਤਲਬ ਰਸ਼ ਹੁੰਦਾ। ਮੈਂ ਇਹ ਕਹਿ ਸਕਦਾ ਵੀ ਤਿਲ ਸੱਟਣ ਨੂੰ ਜਗ੍ਹਾ ਨਹੀਂ ਹੁੰਦੀ ਇਸ ਮੰਡੀ ਦੇ ਵਿੱਚ, ਸਾਰੇ ਘੋੜੇ ਲੱਗਦੇ ਆ। ਦਸ ਤੇ ਗਿਆਰਾਂ ਤਰੀਕ ਨੂੰ ਜਿਹੜੇ ਭਰਾਵਾਂ ਨੇ ਘੋੜੇ ਦਿਖਾਉਣੇ ਹੁੰਦੇ ਆ ਨਾ, ਉਹ ਦੋ ਦਿਨ ਘੋੜੇ ਲੈ ਕੇ ਆਉਂਦੇ ਹੁੰਦੇ ਆ। ਕਈ ਦੋਸਤਾਂ ਨੂੰ ਹੁੰਦਾ ਵੀ ਅਸੀਂ ਮੇਲਾ ਦੇਖਣੇ ਜਾਣਾ, ਵੀ ਮੇਲਾ ਜਿਵੇਂ ਘੋੜੇ ਲੈ ਕੇ ਆਉਂਦੇ ਆ ਬਾਈ ਦਿਖਾਉਣ ਵਾਸਤੇ, ਕਿਸੇ ਨੇ ਘੋੜੀ ਭਰਾਉਣੀ ਹੁੰਦੀ ਆ ਘੋੜੇ ਦੇਖਣ ਵਾਸਤੇ, ਜਿੰਨਾ ਸੱਜਣਾ ਨੇ ਆਉਣਾ ਵੀ ਮੇਲਾ ਦਸ ਤੇ ਗਿਆਰਾਂ ਨੂੰ ਬਾਈ ਵੱਧ ਭਰਦਾ ਹਨਾ ਆਪਣਾ।
ਵੱਧ ਭਰਦਾ। ਦਸ, ਗਿਆਰਾਂ, ਬਾਰਾਂ, ਇਹ ਤਿੰਨ ਡੇਟਾਂ ਜਣੀ ਦੀ।
ਬਾਕੀ ਸੇਲ ਪਰ ਹਾਂ ਬਾਕੀ ਸੇਲ ਪਰਚੇਜ ਬਾਈ ਚੱਲਦੀ ਹੋ ਰਹਿੰਦੀ ਆ ਤੇ ਹੋਣੀ ਵੀ ਵਧੀਆ ਸੇਲ ਪਰਚੇਜ ਆ, ਕਿਉਂਕਿ ਕਾਰਨ ਕੀ ਆ ਵੀ ਪਹਿਲੀ ਮੰਡੀ ਆ ਆਪਣੇ ਪੰਜਾਬ ਦੀ ਇਹ ਬਾਈ।
ਪਹਿਲੀ।
ਤੇ ਬਿਜਲੀ ਪਾਣੀ ਦਾ ਪ੍ਰਬੰਧ ਪੂਰਾ। ਤੇ ਸਾਡੇ ਨਾਲ ਬਾਬਾ ਹਰਪਾਲ ਸਿੰਘ ਜੀ ਨੇ ਦਲੱਦੀ ਤੋਂ। ਬਾਬਾ ਜੀ ਕਹਿੰਦੇ ਵੀ ਲੰਗਰ ਵੀ ਹੋਊਗਾ, ਜਿਸ ਕਿਸੇ ਭਰਾ ਨੂੰ ਦੂਰੋਂ ਨੇੜੇ ਆਉਂਦਾ ਲੰਗਰ ਦੀ ਜ਼ਰੂਰਤ ਹੋਈ, ਇੱਥੇ ਗੁਰੂ ਦਾ ਲੰਗਰ ਵੀ ਜਿਹੜਾ ਉਹ ਟੁੱਟ ਵਰਤੂਗਾ। ਡੇਟਾਂ ਤੁਹਾਨੂੰ ਦੱਸਤੀਆਂ, ਕਰ ਲਿਓ ਮਿੱਤਰੋ ਨੋਟ। ਹੋਰ ਕੋਈ ਵੀ ਜਾਣਕਾਰੀ ਕਿਸੇ ਪ੍ਰਕਾਰ ਦੀ ਲੈਣੀ ਹੋਈ ਤੁਸੀਂ ਕਮੈਂਟ ਕਰ ਦਿਓ, ਆਪਾਂ ਨੀਚੇ ਤੁਹਾਨੂੰ ਜਿਹੜੀ ਵੀ ਗੱਲਬਾਤ ਹੋਈ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਡੇਟ ਪੂਰੀ ਬੋਲ ਦੋ, ਅੱਠ ਸਤੰਬਰ ਦੋ ਹਜ਼ਾਰ ਚੌਵੀ।
ਹਾਂ ਡੇ ਹਾਂ ਅੱਠ ਸਤੰਬਰ ਤੋਂ ਲੈ ਕੇ ਬਾਰਾਂ ਸਤੰਬਰ ਦੋ ਹਜ਼ਾਰ ਚੌਵੀ ਦਾ ਇਹ ਡੇਟਾਂ 'ਚ ਮੇਲਾ ਪੂਰਾ ਭਰਨਾ। ਸਟਾਰਟ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਪੰਜ ਛੇ ਤੋਂ ਹੋ ਜਾਂਦਾ, ਰੱਸਿਆਂ ਵਾਲੀਆਂ ਦੁਕਾਨਾਂ ਲੱਗ ਜਾਂਦੀਆਂ ਨੇ। ਬਾਕੀ ਮਾਨ ਭਾਈ ਹੋਰੀਂ ਸਭ ਤੋਂ ਪਹਿਲਾਂ ਆਏ ਜਾਂਦੇ ਹੁੰਦੇ ਨੇ। ਤੁਹਾਨੂੰ ਬਾਕੀ ਮੈਂ ਵਿੱਚ ਸ਼ਾਰਟ ਵੀ ਲਾ ਦੂੰਗਾ ਸਾਰੀ ਮੰਡੀ ਦੇ। ਜਿਹੜੇ ਭਰਾਵਾਂ ਨੇ ਘੋੜੀਆਂ ਜਾਂ ਘੋੜੇ ਲੈ ਕੇ ਆਉਣੇ ਆ ਆਪਣੇ, ਉਹ ਆਪੋ ਆਪਣੀ ਜਗ੍ਹਾ ਦੇਖ ਕੇ ਸਫਾਈ ਕਰਕੇ ਤਿਆਰੀ ਕਰ ਲਓ। ਖਿੱਚ ਲਓ ਤਿਆਰੀਆਂ ਮਿੱਤਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।